मिशन चढ़दी कला मैं पूरे देश दे नागरिकਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੋਰ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ ਸਵਰ ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਜੋ ਤੁਹਾਨੂੰ ਪਤਾ ਹੀ ਹੈ ਜਿਵੇਂ ਕੱਲ ਮਸ਼ਹੂਰਾ ਖਰੀਦ ਸ਼ੁਰੂ ਕਰਵਾਈ ਤੇ ਅੱਜ ਸਮਰਾਲੇ ਵਿੱਚ ਜਿਹੜੀ ਆਪਣੇ ਇੰਜੀਨੀਅਰੀ ਦੇ ਝੋਨੇ ਦੀ ਖਰੀਦ ਆ ਅੱਜ ਸ਼ੁਰੂ ਕੀਤੀ ਜਾ ਰਹੀ ਆ ਤੇ ਮੈਂ ਵਿਸ਼ਵਾਸ ਦਵਾਉਂਦਾ ਕਿਸਾਨ ਭਰਾਵਾਂ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਆਏ ਨੇ ਜਿੱਦੀ ਪਾਰਟੀ ਆਈ ਹੈ ਸਾਰੇ ਟਾਈਮ ਸਰ ਫਸਲ ਚੱਕੀ ਗਈ ਆ ਤੇ ਟਾਈਮ ਸਰ ਪੇਮੈਂਟ ਹੋਈ ਆ ਤੇ ਕਦੇ ਵੀ ਕੋਈ ਬਾੜਦਮ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਤੇ ਇਸ ਵਾਰ ਵੀ ਕੋਈ ਸਾਰੇ ਪ੍ਰਬੰਧ ਮੁਕੰਮਲ ਨੇ ਤੇ ਏਜੰਸੀਆਂ ਜੇ ਵਾਰਦਾ ਨਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਇਹ ਤੇ ਨਾਲ ਦੀ ਨਾਲ ਪੇਮੈਂਟ ਹੋਊਗੀ ਪਰ ਮੈਂ ਇੱਕ ਨਾਲ ਦੀ ਨਾਲ ਬੇਨਤੀ ਕਰੂੰਗਾ ਕਿਸਾਨ ਭਰਾਵਾਂ ਨੂੰ ਵੀ ਬੜੀ ਮਿਹਨਤ ਨਾਲ ਆਪਾਂ ਫਸਲ ਪਾਲਦੇ ਆ ਤੇ ਨਾਲ ਦੀ ਨਾਲ ਬੇਨਤੀ ਮੇਰੀ ਸਾਰਿਆਂ ਨੂੰ ਇਹੀ ਹੈ ਵੀ ਤੁਸੀਂ ਜਿਹੜੀ ਝੋਨਾ ਸੁੱਕਾ ਲੈ ਕੇ ਆਇਓ ਮੰਡੀ ਜੇ ਕਿਤੇ ਇੱਥੇ ਆ ਕੇ ਖੰਜਲ ਖਵਾਰੀ ਨਾ ਹੋਵੇ ਕਿਉਂਕਿ ਜਦੋਂ ਜੋਨਾ ਨਰਮ ਲੈ ਕੇ ਆਉਂਦੇ ਨੇ ਜਦੋਂ ਉਹਨਾਂ ਦੀ ਖੰਜਲ ਖਾਰੀ ਹੁੰਦੀ ਹੈ ਤਾਂ ਸਾਨੂੰ ਵੀ ਦੁੱਖ ਹੁੰਦਾ ਤੇ ਆੜਤੀ ਭਾਈ ਜਰ ਇਹਨਾਂ ਵੀ ਸਾਲ ਨੂੰ ਦੁੱਖ ਹੁੰਦਾ ਤੇ ਮੈਂ ਇਹੀ ਬੇਨਤੀ ਅਪੀਲ ਕਰੂੰਗਾ ਤੁਹਾਨੂੰ ਉਹਨਾਂ ਤੋਂ ਸਾਡੇ ਸਿਰੂ ਸਾਰਿਆਂ ਨੂੰ ਵੀ ਜਿਹੜਾ ਮੰਡੀ 'ਚ ਝੋਨਾ ਲੈ ਕੇ ਆਉਣਾ ਉਹ ਐ ਸੁੱਕਾ ਝੋਨਾ ਲੈ ਕੇ ਆਓ ਦੇਖੋ ਜੀ ਅੱਜ ਮੰਡੀ 'ਚ ਹੁਣ ਖਰੀਦ ਸ਼ੁਰੂ ਹੋਈ ਹੈ ਕਿਉਂਕਿ ਪੈਡੀ ਦੀ ਰਾਈਵਲ ਪਿਛਲੇ 1 ਹਫ਼ਤੇ ਤੋਂ ਹੋਈ ਹੋਈ ਹੈ ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ ਜੋ ਅੱਜ ਮੰਡੀ 'ਚ ਧਾਨਾਂ ਦੀ ਕੁਆਲਿਟੀ ਹੈ ਬਹੁਤ ਵਧੀਆ ਹੈ ਕਉਂਕੇ ਜਿਹੜੇ ਧਾਨਾਂ ਨੂੰ ਗੋਲੀ ਪਈ ਹੋਈ ਹੈ ਡਿਸਕਲਰ ਨਹੀਂ ਉਹ ਤਕਰੀਬਨ ਪਹਿਲੀ ਤਰੀਕ ਤੋਂ ਬਾਅਦ ਆਉਣੇ ਨੇ ਜਿਹੜੇ ਅੱਜ ਧਾਨ ਮੰਡੀ 'ਚ ਪਏ ਨੇ ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਇਹ ਸਪੈਸੀਫਿਕੇਸ਼ਨਾਂ ਮੁਤਾਬਕ ਪੂਰੇ ਹਨ ਖਰੇ ਨੇ ਮੰਡੀ 'ਚ ਸਾਰੇ ਪ੍ਰਬੰਧ ਪੂਰੇ ਨੇ ਸਾਰੇ ਆੜ੍ਹਤੀਆਂ ਕੋਲ ਸਾਰੀਆਂ ਤਰਪਾਲਾਂ ਕ੍ਰੇਟ ਸਭ ਕੁਝ ਹੈ ਅੱਜ ਤੋਂ ਇਹ ਸ਼ੁਰੂ ਹੈ ਫਿਰ ਕੱਲ ਤੋਂ ਲਿਫਟਿੰਗ ਸ਼ੁਰੂ ਹੋ ਜੂਗੀ ਕੀ ਰੇਟ ਲਿਆ ਕੀ ਗੱਲ ਸੀ ਜਿਹਨ ਲੇਖ ਦੇਖੋ ਰੇਟ ਤਾਂ ਜਿਹੜਾ ਸਰਕਾਰ ਨੇ ਫਿਕਸ ਕਰਿਆ 2399 ਰੁਪਏ ਹਾਂਜੀ ਹਾਂਜੀ 2399 ਰੁਪਏ ਹੈ ਗਵਰਨਮੈਂਟ ਦਾ ਇਕਵਲਟੀ ਦਾ ਤੇ ਬੀ ਗ੍ਰੇਡ ਦਾ ਥੋੜਾ ਜਿਹਾ ਘੱਟ ਹੈ ਪਰ ਹੁਣ ਇਹ ਹੈ ਵੀ ਜੋ ਅੱਜ ਪੋਜੀਸ਼ਨ ਅੱਜ ਟੈਂਪਰੇਚਰ ਵੀ ਠੀਕ ਹੈ ਕੁਆਲਿਟੀ ਵੀ ਠੀਕ ਹੈ ਇਹ ਜੋ ਆਪਾਂ ਪ੍ਰੋਡਕਸ਼ਨ ਵੈਦਰ ਵਾਲਿਆਂ ਤੋਂ ਸੁਣ ਰਹੇ ਹਾਂ ਵੈਦਰ ਐਕਸਪੋਰਟ ਤੋਂ ਉਹ ਕਹਿੰਦੇ ਨੇ ਵੀ ਅਜੇ ਤੱਕ ਠੰਡ ਅਕਤੂਬਰ ਚ ਛੇਤੀ ਹੋ ਜਾਣੀ ਹੈ ਪਹਿਲੇ ਹਫ਼ਤੇ ਉਹਦੇ ਨਾਲ ਮੌਇਸਚਰ ਦੀ ਪ੍ਰੋਬਲਮ ਜ਼ਮੀਨਦਾਰਾਂ ਨੂੰ ਤੇ ਆੜਤੀਆਂ ਨੂੰ ਆਉਗੀ ਇਹ ਲਿਫਟਿੰਗ ਲੈ ਕੇ ਹੋ ਜਲਦੀ ਕੀਤੀ ਜਾਊਗੀ ਨਹੀਂ ਲਿਫਟਿੰਗ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੈ ਜੀ ਕਿਉਂਕਿ ਇਹ ਤਾਂ ਹੁਣ ਪਹਿਲੇ ਦਿਨ ਖਰੀਦ ਹੋਈ ਹੈ ਕੱਲ੍ਹ ਤੋਂ ਲਿਫਟਿੰਗ ਸ਼ੁਰੂ ਹੋ ਜੂ ਜ਼ਮੀਨਦਾਰਾਂ ਨੂੰ ਕੀ ਕਹਿਣਾ ਤੁਹਾਨੂੰ ਅਸੀਂ ਦੇਖੋ ਜ਼ਮੀਨਦਾਰਾਂ ਨੂੰ ਇੱਕ ਸੁਨੇਹਾ ਦਿੰਨੇ ਆਂ ਵੀ ਆ ਜਿਹੜੀ ਗੋਲੀ ਪੈ ਗਈ ਹਲਦੀ ਰੋਗ ਪੈ ਗਿਆ ਇਹਦੇ ਵਾਲੀ ਜਿਹੜੀ ਫਸਲ ਹੈ ਉਹਨੂੰ ਪਕਾ ਕੇ ਵੜਾਉਣ ਔਰ ਵੜਾਉਣ 12 ਵਜੇ ਤੋਂ ਬਾਅਦ ਜੇ ਉਹ ਫਸਲ ਤਰੇਲੇ ਵੱਢੀ ਗਈ ਜਾਂ ਥੋੜੀ ਜਿਹੀ ਕੱਚੀ ਵੱਢੀ ਗਈ ਫਿਰ ਉਹ ਫਸਲ ਵਿਕਰੀ ਯੋਗ ਨਹੀਂ ਫਿਰ ਜਦੋਂ ਕੱਟ ਲੱਗਦਾ ਵੀ ਜ਼ਮੀਨਦਾਰ ਵੀ ਰੌਲਾ ਪਾਉਂਦੇ ਨੇ ਸਾਨੂੰ ਵੀ ਤਕਲੀਫ ਹੁੰਦੀ ਹੈ ਜੇ ਉਹ ਪੱਕੀ ਹੋਈ ਹੈ ਫਿਰ ਉਹਦਾ ਪੱਕੇ-ਪੁੱਕੇ ਲਾ ਕੇ ਹੱਲ ਹੋ ਜਾਂਦਾ ਹੈ ਦੇਖੋ ਬਹੁਤ ਵਧੀਆ ਅੱਜ ਦਾ ਦਿਨ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਿਸਾਨਾਂ ਦੀ ਫਸਲ ਮੰਡੀ ਚਾਈਆ ਪੰਜਾਬ ਸਰਕਾਰ ਵੱਲੋਂ ਅੱਜ ਨਿਯਮਿਤ ਤੌਰ ਤੇ ਖਰੀਦ ਸ਼ੁਰੂ ਕਰਵਾ ਕੇ ਗਏ ਨੇ ਸਾਡੇ ਮਾਨਯੋਗ ਐਮਐਲ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਹਾਲਪੁਰਾ ਹੋਣੀ ਉਦਘਾਟਨ ਕਰਕੇ ਗਏ ਨੇ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਸੁੱਕਾ ਝੋਨਾ ਮੰਡੀ ਚ ਲੈ ਕੇ ਆਓ 17% ਨਮੀ ਵਾਲਾ ਤੁਹਾਨੂੰ ਕੋਈ ਖੱਜਲ ਖਵਾਰੀ ਨਹੀਂ ਹੋਊਗੀ ਸੀਜੀਐਮ ਸਾਬ ਤੁਹਾਡਾ ਇੱਕ ਇੱਕ ਦਾਣਾ ਚੱਕਣ ਦੇ ਲਈ ਵਚਨਬੱਧ ਨੇ ਤੁਹਾਡੀਆਂ 24 ਘੰਟੇ ਦੇ ਵਿੱਚ ਵਿੱਚ ਪੇਮੈਂਟਾਂ ਸਰਕਾਰ ਵੱਲੋਂ ਪਾਈਆਂ ਜਾਣਗੀਆਂ ਤੁਹਾਨੂੰ ਕਿਸੇ ਕਿਸਮ ਦੀ ਕੋਈ ਲਿਫਟਿੰਗ ਦੀ ਕੋਈ ਮੰਡੀ ਦੀ ਕੋਈ ਦਿੱਕਤ ਨਹੀਂ ਆਊਗੀ ਬਸ ਬਸ਼ਰਤੇ ਤੁਸੀਂ ਝੋਨਾ 17% ਨਮੀ ਵਾਲਾ ਝੋਨਾ ਸੁੱਕਾ ਝੋਨਾ ਮਤਲਬ ਮੰਡੀ 'ਚ ਲੈ ਕੇ ਆਓ